Aam Aadmi party ਦੀ ਪ੍ਰੈਸ ਕਾਨਫਰੰਸ ਹੋਈ ਤੇ ਬਸਪਾ ਦੇ ਸਾਬਕਾ ਸੂਬਾ ਪ੍ਰਧਾਨ ਜਸਬੀਰ ਸਿੰਘ ਗੜ੍ਹੀ ਆਪ ਦੇ ਵਿੱਚ ਸ਼ਾਮਲ ਹੋਏ। ਜਸਬੀਰ ਸਿੰਘ ਗੜ੍ਹੀ ਆਪ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਮੀਡੀਆ ਦੇ ਨਾਲ ਵੀ ਮੁਖਾਤਬ ਹੋਏ।
ਅੱਜ ਸਭ ਤੋਂ ਪਹਿਲਾਂ ਮੈਂ ਸਾਰੇ ਪੰਜਾਬ ਨੂੰ ਆਪਣੇ ਵੱਲੋਂ, ਆਪਣੀ ਟੀਮ ਵੱਲੋਂ ਨਵੇਂ ਸਾਲ ਦੀ ਲੱਖ ਲੱਖ ਵਧਾਈ ਦਿੰਦਾ ਔਰ ਸਮੂਹ ਮੀਡੀਆ ਭਾਈਚਾਰੇ ਨੂੰ, ਤੁਸੀਂ ਸਾਰੇ ਮੇਰੇ ਭੈਣ ਭਰਾ ਅੱਜ ਇਕੱਠੇ ਹੋਏ ਆ ਔਰ ਮੈਂ ਤੁਹਾਡੇ ਕੋਲੋਂ ਮਾਫੀ ਚਾਹੁੰਦਾ ਕਿ ਤੁਹਾਡਾ ਅੱਜ ਦਾ ਜਿਹੜਾ ਦਿਨ ਸੀ, ਜਿਹੜਾ ਤੁਸੀਂ ਪਰਿਵਾਰ ਚਲਾਉਣਾ ਸੀ, ਪਿਛਲੇ 2-3 ਘੰਟੇ ਤੋਂ ਤੁਸੀਂ ਲਗਾਤਾਰ ਇੰਤਜ਼ਾਰ ਕਰ ਰਹੇ, ਇਹਦੇ ਲਈ ਮੈਂ ਤੁਹਾਡਾ ਸਾਰਿਆਂ ਦਾ ਸ਼ੁਕਰੀਆ ਅਦਾ ਕਰਦਾ। ਔਰ ਮੇਰੇ ਨਾਲ ਸਾਡੇ ਸੀਨੀਅਰ ਸਾਥੀ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਵਿੱਚ ਮੇਰਾ ਹੱਥ ਲੈ ਕੇ, ਫੜ ਕੇ ਲੈ ਕੇ ਆਏ, ਡਾਕਟਰ ਸੁਖਵਿੰਦਰ ਸੁੱਖੀ ਜੀ, ਐਮਐਲਏ ਵਿਧਾਨ ਸਭਾ ਬੰਗਾ, ਜਿਨ੍ਹਾਂ ਦੇ ਨਾਲ ਸਾਡਾ 25 ਸਾਲ ਤੋਂ ਪੁਰਾਣਾ ਰਿਸ਼ਤਾ ਆ। 2001 ਦੇ ਵਿੱਚ ਜਦੋਂ ਇਹਨਾਂ ਦੇ ਪਿਤਾ ਜੀ ਚੌਧਰੀ ਰਾਮਕਿਸ਼ਨ ਜੀ ਚੁਣਾਵ ਲੜੇ ਸੀ ਨਵਾਂ ਸ਼ਹਿਰ ਤੋਂ, ਅਸੀਂ ਇਹਨਾਂ ਦੇ ਨਾਲ ਕੰਪੇਨ ਕੀਤੀ ਸੀ। ਮੇਰੇ ਨਾਲ ਸਾਥੀ ਬਹੁਜਨ ਸਮਾਜ ਪਾਰਟੀ ਦੇ, ਇਹ ਵੀ ਸਾਬਕਾ ਪ੍ਰਧਾਨ ਰਹੇ ਆ, ਮੌਜੂਦਾ ਸਟੇਟ ਦੇ ਜਨਰਲ ਸੈਕਟਰੀ ਸੀ ਸ਼੍ਰੀ ਗੁਰਲਾਲ ਸੈਲਾ ਜੀ, ਜਿਨ੍ਹਾਂ ਨੇ ਦੋ ਵਾਰੀ ਚੁਣਾਵ ਲੜਿਆ ਗੜ੍ਹਸ਼ੰਕਰ ਔਰ ਚੱਬੇਵਾਲ ਤੋਂ, 12 ਚ ਵੀ, 17 ਚ ਵੀ। ਔਰ ਤੀਸਰੇ ਮੇਰੇ ਨਾਲ ਅੱਜ ਸ਼ਾਮਲ ਹੋਏ ਮੌਜੂਦਾ ਜਨਰਲ ਸੈਕਟਰੀ ਸੀ, ਜਿਸ ਦਿਨ ਪਿਛਲੇ ਘਰ ਨੇ ਮੇਰੇ ਤੇ ਗਲ 'ਚ ਹਾਰ ਪਾਇਆ ਸੀ ਨਵਾਂ।